ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਪ੍ਰਭੂ ਯਿਸੂ ਮਸੀਹ ਜੀ ਇੱਕ ਕੋੜ੍ਹੀ ਨੂੰ ਚੰਗਿਆਂ ਕਰਦੇ ਨੇ। ਵਚਨ ਦੇ ਵਿੱਚ ਲਿਖਿਆ, ਮੱਤੀ ਦੀ ਅੰਜੀਲ ਉਹਦਾ 8 ਦੀ 1 ਦੇ ਵਿੱਚ, ਕਿ ਜਦੋਂ ਪ੍ਰਭੂ ਯਿਸੂ ਮਸੀਹ ਪਹਾੜ ਤੋਂ ਉਤਰੇ ਤੇ ਬੜੀ ਵੱਡੀ ਭੀੜ ਮਗਰ ਉਹਦੇ ਹੋ ਤੁਰੀ। ਹਾਲੇਲੂਇਆ। ਕਿਉਂਕਿ ਭੀੜਾਂ ਦੀਆਂ ਭੀੜਾਂ ਹੀ ਪ੍ਰਭੂ ਦੇ ਮਗਰ ਚੱਲਦੀਆਂ ਹੈ। ਹਾਲੇਲੂਇਆ। ਵਚਨ ਦੇ ਵਿੱਚ ਲਿਖਿਆ 2 ਚ, ਅਤੇ ਵੇਖੋ, ਇੱਕ ਕੋੜ੍ਹੀ ਨੇ ਕੋਲ ਆਣ ਕੇ ਉਹਦੇ ਅੱਗੇ ਮੱਥਾ ਟੇਕਿਆ ਅਤੇ ਕਿਹਾ, ਪ੍ਰਭੂ, ਜੇ ਤੂੰ ਚਾਹੇ ਤੇ ਮੈਨੂੰ ਚੰਗਿਆਂ ਕਰ ਸਕਦਾ ਹੈ। ਹਾਲੇਲੂਇਆ। ਬੜੀ ਵੱਡੀ ਭੀੜ ਦੇ ਵਿੱਚੋਂ ਇੱਕ ਕੋੜ੍ਹੀ ਜੋ ਦਲੇਰ ਹੋ ਕੇ, ਸ਼ਰਮ ਨੂੰ ਤਿਆਗ ਕੇ ਪ੍ਰਭੂ ਯਿਸੂ ਮਸੀਹ ਦੇ ਅੱਗੇ ਆਣ ਕੇ ਝੁਕ ਗਿਆ ਅਤੇ ਕਿਹਾ, ਪ੍ਰਭੂ, ਜੇ ਤੇਰੀ ਮਰਜ਼ੀ ਹੋਵੇ ਨਾ, ਤੇ ਇਹ ਕੋੜ੍ਹ ਮੇਰੇ ਉੱਤੋਂ ਚੰਗਾ ਹੋ ਸਕਦਾ ਹੈ। ਜੇ ਤੂੰ ਚਾਹੇ ਤੇ ਮੈਨੂੰ ਚੰਗਿਆਂ ਸ਼ੁੱਧ ਕਰ ਸਕਦਾ ਹੈ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਐਡੀ ਵੱਡੀ ਭੀੜ ਦੇ ਵਿੱਚੋਂ ਜਦੋਂ ਕੋੜ੍ਹੀ ਗਿਆ ਤੇ ਪਤਾ ਨਹੀਂ ਕਿੰਨੇ ਕੁ ਲੋਕਾਂ ਨੇ ਉਹਨੂੰ ਧੱਕਾ ਮਾਰਿਆ ਹੋਣਾ ਹੈ, ਕਿਉਂਕਿ ਕਿੰਨੇ ਕੁ ਲੋਕਾਂ ਨੇ ਉਹਨੂੰ ਪਰੇ ਧੱਕ ਕੇ ਕੀਤਾ ਹੋਣਾ ਹੈ। ਕਿਉਂਕਿ ਵੇਖੋ ਭੈਣ ਭਰਾਓ, ਪੁਰਾਣੇ ਨੇਮ ਦੇ ਵਿੱਚ ਪਹਿਲਾਂ ਕੋੜ੍ਹੀ ਨੂੰ ਕੋਈ ਆਪਣੇ ਕੋਲ ਆਉਣ ਨਹੀਂ ਦਿੰਦਾ, ਅਸ਼ੁੱਧ ਸਮਝਦੇ ਸੀ ਉਹਨੂੰ, ਮਾੜਾ ਸਮਝਦੇ ਸੀ। ਪਰ ਉਹ ਵੇਖੋ, ਪਤਾ ਨਹੀਂ ਕਿੰਨਿਆਂ ਕੁ ਦੀਆਂ ਗੱਲਾਂ ਸੁਣ ਕੇ, ਕਿੰਨਿਆਂ ਦੇ ਕੋਲੋਂ ਧੱਕੇ ਖਾ ਕੇ ਤੇ ਪ੍ਰਭੂ ਯਿਸੂ ਮਸੀਹ ਦੇ ਕੋਲੋਂ ਪਹੁੰਚ ਗਿਆ। ਹਾਲੇਲੂਇਆ। ਪਹੁੰਚ ਕੇ ਜਾ ਕੇ ਅੱਗੇ ਉਹ ਪ੍ਰਭੂ ਦੇ ਅੱਗੇ ਝੁਕ ਗਿਆ ਤੇ ਕਿਹਾ, ਪ੍ਰਭੂ, ਜੇ ਤੂੰ ਚਾਹੇ ਤੇ ਮੈਨੂੰ ਚੰਗਿਆਂ ਕਰ ਸਕਦਾ ਹੈ। 3 ਵਚਨ ਦੇ ਵਿੱਚ ਲਿਖਿਆ, ਤਾਂ ਉਸਨੇ ਹੱਥ ਲੰਮਾ ਕਰਕੇ ਉਸ ਨੂੰ ਛੂਹਿਆ ਅਤੇ ਆਖਿਆ, ਮੈਂ ਚਾਹੁੰਦਾ ਹਾਂ ਤੂੰ ਸ਼ੁੱਧ ਹੋ ਜਾ। ਅਤੇ ਉਸੇ ਵੇਲੇ ਉਹਦਾ ਕੋੜ੍ਹ ਜਾਂਦਾ ਰਿਹਾ। ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਯਿਸੂ ਮਸੀਹ ਜੀ ਨੇ ਆਪਣੇ ਹੱਥ ਨੂੰ ਉਹਦੇ ਵੱਲ ਲੰਮਾ ਕੀਤਾ ਅਤੇ ਉਹਨੂੰ ਛੂਹਿਆ ਅਤੇ ਕਿਹਾ ਕਿ ਮੈਂ ਚਾਹੁੰਦਾ ਹਾਂ ਕਿ ਤੂੰ ਸ਼ੁੱਧ ਹੋ ਜਾ। ਤੇ ਵਚਨ ਕਹਿੰਦਾ ਕਿ ਉਸੇ ਵੇਲੇ ਉਹਦਾ ਕੋੜ੍ਹ ਜਾਂਦਾ ਰਿਹਾ। ਹਾਲੇਲੂਇਆ। ਵੇਖੋ, ਇਹਦੇ ਵਿੱਚ ਉਹਨੂੰ ਸਿੱਖਣ ਨੂੰ ਕੀ ਮਿਲਿਆ ਕਿ ਉਹਨੇ ਲੋਕਾਂ ਦੀ ਪਰਵਾਹ ਨਹੀਂ ਕੀਤੀ, ਉਹਨੇ ਦੁਨੀਆ ਦੀ ਪਰਵਾਹ ਨਹੀਂ ਕੀਤੀ, ਨਾ ਦੁਨੀਆ ਦੇ ਤਾਨਿਆਂ ਦੀ, ਨਾ ਦੁਨੀਆ ਦੇ ਮਿਹਣਿਆਂ ਦੀ, ਪਰ ਉਹਨੇ ਆਪਣੇ ਮਨ ਦੇ ਵਿੱਚ ਵਿਸ਼ਵਾਸ ਕਰ ਲਿਆ ਕਿ ਚਾਹੇ ਅੱਜ ਮੈਨੂੰ ਕੋਈ ਵੀ ਕੁਝ ਕਹੇ, ਪਰ ਅੱਜ ਮੈਂ ਏਡੀ ਵੱਡੀ ਭੀੜ ਦੇ ਵਿੱਚੋਂ ਪ੍ਰਭੂ ਦੇ ਕੋਲੋਂ ਜਾਣਾ ਹੀ ਜਾਣਾ। ਮੈਂ ਅੱਜ ਅੱਗੇ ਜਾ ਕੇ ਉਹਦੇ ਅੱਗੇ ਝੁਕ ਕੇ ਤੇ ਉਹਦੇ ਅੱਗੇ ਬੇਨਤੀ ਕਰਨੀ ਕਰਨੀ ਹੈ। ਤੇ ਵਚਨ ਦੇ ਵਿੱਚ ਲਿਖਿਆ, ਜਿੱਦਾਂ ਦਾ ਉਹ ਵਿਸ਼ਵਾਸ ਲੈ ਕੇ ਗਿਆ, ਜਿੱਦਾਂ ਦੇ ਉਹਨੇ ਜਾ ਕੇ ਪ੍ਰਭੂ ਦੇ ਅੱਗੇ ਸ਼ਬਦ ਬੋਲੇ, ਉਹਨਾਂ ਸ਼ਬਦਾਂ ਦੇ ਉੱਤੇ ਹੀ ਪ੍ਰਭੂ ਨੇ ਕਿਹਾ, ਜਿੱਦਾਂ ਤੂੰ ਚਾਹੁੰਦਾ ਉਦਾਂ ਹੀ ਤੇਰੇ ਲਈ ਹੋ ਜਾਵੇ। ਤੇ ਵਚਨ ਕਹਿੰਦਾ ਕਿ ਜਿੱਦਾਂ ਉਹਨੇ ਕਿਹਾ ਵੀ ਮੈਂ ਸ਼ੁੱਧ ਹੋਣਾ ਚਾਹੁੰਦਾ ਹਾਂ, ਤੇ ਪ੍ਰਭੂ ਨੇ ਉਹਨੂੰ ਸ਼ੁੱਧ ਕਰ ਦਿੱਤਾ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਅੱਜ ਬਹੁਤ ਸਾਰੇ ਲੋਕ, ਹੋ ਸਕਦਾ ਜਦੋਂ ਬੰਦਗੀ ਹੁੰਦੀ ਹੋਵੇ ਤੇ ਜਦੋਂ ਵੱਡੀਆਂ ਬੰਦਗੀਆਂ ਹੁੰਦੀਆਂ ਆ ਤੇ ਬੜੇ ਲੋਕ ਭੀੜਾਂ ਦੇ ਵਿੱਚ ਜਾਂਦੇ ਨੇ, ਪਰ ਕਈ ਲੋਕ ਇੱਕ ਦੂਜੇ ਤੋਂ ਕੀ ਕਰਦੇ ਨੇ? ਸ਼ਰਮਾਉਂਦੇ ਨੇ ਕਿ ਜੇ ਮੈਂ ਉੱਠ ਕੇ ਚਲ ਗਿਆ ਤੇ ਪਤਾ ਨਹੀਂ ਲਾਗੇ ਮੈਨੂੰ ਕਿਹਨੇ ਕੀ ਕਹਿਣਾ ਹੈ। ਵੇਖੋ ਭੈਣ ਭਰਾਓ, ਪ੍ਰਭੂ ਚੰਗਿਆਂ ਕਰਦਾ ਆ ਵਿਸ਼ਵਾਸ ਦੇ ਨਾਲ। ਜਿਹੜਾ ਆਪਣੇ ਪੈਰਾਂ ਦੇ ਉੱਤੇ ਹੋ ਕੇ ਤੇ ਸ਼ਰਮ ਨੂੰ ਤਿਆਗ ਕੇ ਤੇ ਉਹਦੇ ਕੋਲ ਅੱਗੇ ਜਾਂਦਾ ਹੈ। ਹਾਲੇਲੂਇਆ। ਵੇਖੋ ਭੈਣ ਭਰਾ, ਬਹੁਤ ਸਾਰੇ ਲੋਕ ਨੇ ਜਿਹੜੇ ਗਵਾਹੀ ਨਹੀਂ ਦਿੰਦੇ, ਜੇ ਠੀਕ ਵੀ ਹੋ ਜਾਣ ਤੇ ਗਵਾਹੀ ਨਹੀਂ ਦਿੰਦੇ। ਪਰ ਵੇਖੋ, ਇਸ ਕੋੜ੍ਹੀ ਨੇ ਕੋਈ ਸ਼ਰਮ ਨਹੀਂ ਕੀਤੀ, ਕੋਈ ਤਾਨਿਆਂ ਮਿਹਣਿਆਂ ਦੀ ਪਰਵਾਹ ਨਹੀਂ ਕੀਤੀ। ਪਰ ਪ੍ਰਭੂ ਨੇ ਵੀ, ਵਚਨ ਦੇ ਵਿੱਚ ਲਿਖਿਆ ਕਿ ਉਹ ਜਾ ਕੇ ਝੁਕ ਗਿਆ ਤੇ ਪ੍ਰਭੂ ਨੇ ਵੀ ਉਹਨੂੰ ਉਹਦੇ ਸ਼ਬਦਾਂ ਦੇ ਉੱਤੇ ਚੰਗਿਆਂ ਕਰ ਦਿੱਤਾ। ਤੇ ਵੇਖੋ ਭੈਣ ਭਰਾਓ, ਜਿਸ ਤਰ੍ਹਾਂ ਕੋੜ੍ਹੀ ਨੂੰ ਪ੍ਰਭੂ ਨੇ ਚੰਗਿਆਂ ਕੀਤਾ ਭੀੜ ਦੇ ਵਿੱਚੋਂ, ਤੇ ਤੁਸੀਂ ਵੀ ਚੰਗੇ ਹੋ ਸਕਦੇ ਜੀ, ਜੇਕਰ ਤੁਸੀਂ ਉਹਦੇ ਵਰਗਾ ਵਿਸ਼ਵਾਸ ਕਰੋਗੇ ਤੇ ਸ਼ਰਮ ਨੂੰ ਤਿਆਗੋਗੇ। ਹਾਲੇਲੂਇਆ। ਤੇ ਜੇ ਭੈਣ ਭਰਾਓ, ਬੜੀਆਂ ਵੱਡੀਆਂ ਭੀੜਾਂ ਵਿੱਚ ਤੁਸੀਂ ਬੰਦਗੀਆਂ 'ਚ ਗਏ ਹੋਵੋਗੇ, ਪਰ ਕੁਝ ਹੀ ਲੋਕ ਚੰਗੇ ਹੁੰਦੇ ਆ, ਬਾਕੀ ਐਦਾਂ ਹੀ ਮੁੜ ਕੇ ਆ ਜਾਂਦੇ। ਹਾਲੇਲੂਇਆ। ਕਿਉਂਕਿ ਉਹ ਇੱਕ ਦੂਜੇ ਵੱਲ ਵੇਖਦੇ ਰਹਿੰਦੇ ਆ, ਪਰ ਅੱਗੇ ਨਹੀਂ ਜਾਂਦੇ, ਵਿਸ਼ਵਾਸ ਨਹੀਂ ਕਰਦੇ। ਇਸ ਕਰਕੇ ਇਸ ਵਚਨ ਦੇ ਵਿੱਚੋਂ ਜੋ ਆ ਸਿੱਖਿਆ ਆ ਕਿ ਕੋੜ੍ਹੀ ਨੇ ਜਿੱਦਾਂ ਵਿਸ਼ਵਾਸ ਕੀਤਾ ਤੇ ਜਾ ਕੇ ਝੁਕਿਆ ਤੇ ਚੰਗਾ ਹੋ ਕੇ ਆਇਆ, ਤੇ ਤੁਸੀਂ ਵੀ ਵਿਸ਼ਵਾਸ ਕਰਕੇ ਤੇ ਝੁਕ ਕੇ ਤੇ ਚੰਗਿਆਂ ਹੋ ਸਕਦੇ ਜੀ। ਹਾਲੇਲੂਇਆ। ਸੋ ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।